ਦੋਸਤੋ, ਇੱਕ ਨਾ ਤੁਹਾਨੂੰ ਲਾਹੌਰੀ ਬੁੱਲ ਦਾ ਕੱਟਾ ਦਿਖਾ ਰਹੇ ਆਂਗੇ। ਪ੍ਰਿੰਟ ਦੇਖੋ, ਜਮਾ ਜਿਵੇਂ HF ਬਹਿੜਾਂ ਦਾ ਹੁੰਦਾ ਗਾ, ਉਦਾਂ ਦਾ ਇਹਦਾ ਪ੍ਰਿੰਟ ਆਗਾ। ਤੇ 18 ਕੁ ਮਹੀਨੇ ਤਕਰੀਬਨ ਇਹਦੀ ਉਮਰ ਹੈਗੀ। ਪੂਰਾ ਠੰਡੇ ਸੁਭਾਅ ਦਾ ਗਾ। ਕੋਈ ਮਰਜ਼ੀ ਮੰਨ ਲਓ ਕੋਈ ਬੱਚਾ ਜਾਂ ਕੋਈ ਕੋਲ ਦੀ ਲੰਘੀ ਜਾਵੇ ਜਾਂ ਕੋਈ ਹੋਰ ਆ, ਜਮਾ ਬਾਬਾ ਕਹਿੰਦਾ ਵੀ ਕੁਛ ਨਹੀਂ ਕਹਿੰਦਾ ਹੈਗਾ, ਪੂਰੇ ਠੰਡੇ ਸੁਭਾਅ ਦਾ ਗਾ। ਇੱਕ ਸਿੰਗ ਇਹਦਾ ਚਿੱਟੇ ਰੰਗ 'ਚ ਆਉਂਦਾ ਬੂਰੇ 'ਚ ਤੇ ਇੱਕ ਕਾਲੇ ਦੇ ਵਿੱਚ ਆਉਂਦਾ ਗਾ। ਪੂਰਾ ਚੰਗਾ ਮੰਨ ਲਓ ਪ੍ਰਿੰਟ ਪ੍ਰੂੰਟ ਆ। ਬਾਬਾ ਕਹਿੰਦਾ ਵੀ 18 ਕੁ ਮਹੀਨੇ ਤਕਰੀਬਨ ਉਮਰ ਆ ਗਈ ਤੇ ਪੂਰੀ ਚੰਗੀ ਹਾਈਟ ਆ ਗਈ ਤੇ ਚੰਗਾ ਹੀ ਵਜਨ ਆਗਾ। ਕੀ ਹਾਲ ਆ ਬਾਬਾ?
ਠੀਕ ਹੈ ਜੀ।
ਕਿਹੜਾ ਪਿੰਡ ਆਪਣਾ?
ਬੰਬੀਹਾ ਪਿੰਡ ਹੈ ਜੀ।
ਬੰਬੀਹਾ ਪਿੰਡ।
ਹਾਂ।
ਤੇ ਜਿਹੜਾ ਆਪਾਂ ਇਹ ਕੱਟਾ ਦਿਖਾਇਆ ਹੈਗਾ, ਕਿਹੜੇ ਬੁੱਲ ਦਾ ਇਹ?
ਇਹ ਲਾਹੌਰੀ ਦਾ ਜੀ।
ਤੇ ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਆ?
18।
18 ਲੀਟਰ।
ਹਾਂ।
ਠੀਕ ਆ, ਆਪਣੇ ਕੋਲ ਹੀ ਆ, ਘਰੇ ਹੀ ਆ ਹੁਣ?
ਹਾਂ, ਘਰੇ ਆ।
ਠੀਕ ਹੈ।
ਹੁਣ ਦੁਬਾਰੇ ਹੁਣ ਸੂਈ ਆ।
ਠੀਕ, ਉਮਰ ਇਹਦੀ ਕਿੰਨੀ ਕੁ ਦੱਸਿਆ ਜੀ ਤੁਸੀਂ?
18 ਮਹੀਨੇ।
18 ਮਹੀਨੇ।
ਹਾਂ।
ਪਿੰਡ ਬੰਬੀਹਾ ਨਾ, ਜ਼ਿਲ੍ਹਾ ਬਠਿੰਡਾ?
ਜ਼ਿਲ੍ਹਾ ਬਠਿੰਡਾ।
ਠੀਕ ਹੈ। ਬਾਈ ਕਹਿੰਦਾ ਵੀ ਸੇਲ ਵਾਸਤੇ ਨਹੀਂ ਹੈਗਾ ਇਹ, ਵੈਸੇ ਬਾਪੂ ਕਹਿੰਦਾ ਵੀ ਆਪਾਂ ਨੂੰ ਸ਼ੌਂਕ ਆਗਾ ਬੱਚੇ ਪਾਲਣ ਦਾ, ਸ਼ੌਂਕੀਆ ਤੌਰ ਤੇ ਪਾਲਿਆ ਗਿਆ ਇਹ। ਵੈਸੇ ਦੁੱਧ ਦਾ ਰਿਕਾਰਡ ਚੰਗਾ ਗਾ ਮਦਰ ਦਾ, ਕਹਿੰਦਾ ਵੀ ਘਰੇ ਇਹਦੀ ਮਾਂ ਖੜੀ ਹੈਗੀ ਤੇ 18 ਕੁ ਮਹੀਨੇ ਤਕਰੀਬਨ ਉਮਰ ਆ ਤੇ ਲਾਹੌਰੀ ਬੁੱਲ ਦਾ। ਜੇ ਚੰਗਾ ਲੱਗਿਆ ਬਾਈ ਕੱਟਾ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।